ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸਨ ਤੇ ਨਾਲ ਹੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਹਾਲ ਹੀ ਦੇ ਵਿੱਚ ਅਨਾਉਂਸ ਕੀਤੇ ਗਏ ਐਮਪੀ ਕੈਂਡੀਡੇਟ ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਮੌਜੂਦ ਨੇ। ਨਾਲ ਦੀ ਨਾਲ ਕਿਉਂਕਿ ਖੁਸ਼ੀ ਵੀ ਜ਼ਾਹਿਰ ਕੀਤੀ ਜਾ ਰਹੀ ਹੈ ਔਰ ਮੂੰਹ ਮਿੱਠਾ ਕਰਾਇਆ ਜਾ ਰਿਹਾ। ਕੰਗ ਸਾਹਿਬ, ਪਹਿਲਾਂ ਤਾਂ ਸਵਾਲ ਹੀ ਕਰ ਲੈਂਦੇ ਹਾਂ। ਹਾਲਾਂਕਿ ਲੰਬੇ ਸਮੇਂ ਤੋਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਮਾਲਵਿੰਦਰ ਕੰਗ ਨੇ ਉਹੀ ਉਮੀਦਵਾਰ ਹੋਣਗੇ, ਲੇਕਿਨ ਹੁਣ ਪਾਰਟੀ ਦੇ ਇੱਕ ਛੋਟੇ ਵਰਕਰ, ਕਿਉਂਕਿ ਤੁਸੀਂ ਜਿੱਥੋਂ ਸ਼ੁਰੂਆਤ ਕੀਤੀ ਸੀ, ਉਹਨਾਂ ਤੇ ਭਰੋਸਾ ਜਤਾਇਆ।
ਡੈਫੀਨਿਟਲੀ ਪਾਰਟੀ ਦੀ ਲੀਡਰਸ਼ਿਪ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਪਾਰਟੀ ਦੀ ਪੂਰੀ ਲੀਡਰਸ਼ਿਪ ਦਾ ਮੈਂ ਤਨਦੇਹੀ ਨਾਲ ਧੰਨਵਾਦ ਕਰਦਾ ਔਰ ਉਸ ਪਰਮਪਿਤਾ ਪਰਮੇਸ਼ਵਰ ਦਾ ਸ਼ੁਕਰ ਗੁਜ਼ਾਰ ਹਾਂ ਕਿ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਅਹਿਮ ਸੀਟ ਤੇ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਔਰ ਡੈਫੀਨਿਟਲੀ ਪਾਰਟੀ ਦੀਆਂ ਉਮੀਦਾਂ ਤੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਵਾਸਤੇ ਲਗਾਤਾਰ ਮਿਹਨਤ ਕਰਾਂਗੇ।
ਲੇਕਿਨ ਇੱਥੇ ਜਿੱਥੇ ਸਵਾਲ ਅਸੀਂ ਆਮ ਤੌਰ ਤੇ ਕਰਦੇ, ਸ਼ੁਰੂਆਤ 'ਚ ਹਮੇਸ਼ਾ ਕਿਹਾ ਜਾਂਦਾ ਸੀ ਕਿ ਪਿੰਡਾਂ 'ਚ ਸੱਥਾਂ 'ਚ ਬੈਠਣ ਵਾਲੇ ਲੋਕ ਜਿਹੜੇ ਨੇ ਉਹ ਐਮਪੀ ਚੋਣਾਂ ਲੜਨਗੇ, ਤੁਹਾਡੀ ਐਗਜ਼ਾਮਪਲ ਹੈ। ਲੇਕਿਨ ਉੱਥੇ ਇਹ ਵੀ ਸਵਾਲ ਉੱਠ ਰਹੇ ਨੇ ਕਿ ਜਿਹੜੇ ਹੋਰ ਪਾਰਟੀਆਂ ਤੋਂ ਆਏ ਹੋਏ ਲੋਕ ਨੇ, ਵੱਡੇ ਚਿਹਰੇ ਦੇਖ ਕੇ ਉਹਨਾਂ ਨੂੰ ਟਿਕਟ ਨਾਲ ਨਵਾਜਿਆ ਜਾਵੇ।
ਨਹੀਂ ਦੇਖੋ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ। ਮੇਰੇ ਵਰਗੇ ਇੱਕ ਸਧਾਰਨ ਵਰਕਰ ਨੂੰ ਪਾਰਟੀ ਨੇ ਅੱਜ ਲੋਕ ਸਭਾ ਵਾਸਤੇ, ਔਰ ਇਸ ਸਮੇਂ ਜਦੋਂ ਦੇਸ਼ ਤਾਨਾਸ਼ਾਹੀ ਵੱਲ ਵਧ ਰਿਹਾ ਹੈ, ਮੋਦੀ ਸਾਹਿਬ ਦੀ ਅਗਵਾਈ 'ਚ ਲਗਾਤਾਰ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਇਸ ਸੰਘਰਸ਼ 'ਚ ਆਪਣਾ ਯੋਗਦਾਨ ਪਾਉਣ ਲਈ ਪਾਰਟੀ ਲੀਡਰਸ਼ਿਪ ਨੇ ਮੇਰੇ ਤੇ ਭਰੋਸਾ ਜਤਾਇਆ। ਡੈਫੀਨਿਟਲੀ ਜਿਹੜਾ ਵਰਕਰ ਹੁੰਦਾ ਨਾ ਜੀ, ਉਹ ਪਾਰਟੀ ਦਾ ਬੇਸ ਹੈ, ਆਧਾਰ ਹੈ, ਔਰ ਆਮ ਆਦਮੀ ਪਾਰਟੀ ਦਾ ਬੇਸ ਜਿਹੜਾ ਆਧਾਰ ਹੈ, ਉਹ ਪਾਰਟੀ ਦੇ ਵਲੰਟੀਅਰ ਹੀ ਹੈ।
ਲੇਕਿਨ ਜੇਕਰ ਦੂਸਰੀ ਪਾਰਟੀ ਦੀ ਗੱਲ ਕਰੀਏ, ਰਵਾਇਤੀ ਪਾਰਟੀਆਂ ਦੇ ਵੱਲੋਂ ਜਿਹੜੇ ਟਕਸਾਲੀ ਲੀਡਰ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉੱਥੋਂ ਵੀ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਆਉਂਦਾ, ਜਾਂ ਭਾਜਪਾ ਦੀ ਵੀ ਗੱਲ ਕਰ ਲਈਏ, ਉਹ ਟਕਸਾਲੀ ਲੀਡਰ ਤੁਹਾਡੇ ਸਾਹਮਣੇ ਹੋਣਗੇ, ਫਸਵਾਂ ਮੁਕਾਬਲਾ ਕਿਹਦੇ ਨਾਲ ਲੱਗਦਾ ਹੈ?
ਕੋਈ ਨਹੀਂ ਹੈ ਟੱਕਰ ਮੇਂ, ਕਿਉਂ ਪੜੇ ਹੋ ਚੱਕਰ ਮੇਂ, ਫੈਸਲਾ ਲੋਕਾਂ ਨੇ ਕਰਨਾ।
ਆਖਰੀ ਸਵਾਲ ਹੈ ਕੰਗ ਸਾਹਿਬ, ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕਾ ਕਾਂਗਰਸ ਦਾ ਜਿਹੜਾ ਸੁਭਾਅ ਹੈ ਉਹ ਨਰਮ ਹੁੰਦਾ ਨਜ਼ਰ ਆਇਆ ਸੀ। ਸੁਖਵਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਜੋ ਅਰੈਸਟ ਹੋਈ ਹੈ ਅਰਵਿੰਦ ਕੇਜਰੀਵਾਲ ਦੀ, ਉਹ ਲੋਕਤੰਤਰ ਦਾ ਘਾਣ ਹੈ। ਇਸ ਤੋਂ ਪਹਿਲਾਂ ਹਾਲਾਂਕਿ ਵਿਰੋਧ ਕਰਦੇ ਨਜ਼ਰ ਆਏ ਸੀ ਔਰ ਹੁਣ ਇੱਕਦਮ ਤੋਂ ਇੱਕ ਸੌਫਟ ਕਾਰਨਰ ਦਿਖਾਈ ਦਿੱਤਾ।
ਤਾਂ ਡੈਫੀਨਿਟਲੀ ਦੇਖੋ, ਜੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਬੀਜੇਪੀ ਦਾ ਪਟਾ ਪਵਾ ਲੈਂਦੀ, ਅਜੀਤ ਪਵਾਰ ਵਾਂਗੂ, ਛਗਨ ਭੁਜਬਲ ਵਾਂਗੂ, ਹਿਮੰਤ ਬਿਸਵਾ ਸ਼ਰਮਾ ਵਾਂਗੂ, ਈਵਨ ਨਾਰਾਇਣ ਰਾਣੇ ਵਾਂਗੂ, ਪ੍ਰਫੁੱਲ ਪਟੇਲ ਵਾਂਗੂ, ਫਿਰ ਅਸੀਂ ਵੀ ਦੁੱਧ ਧੁੱਪੇ ਹੋ ਗਏ ਸੀ ਬੀਜੇਪੀ ਵੱਲੋਂ। ਆਮ ਆਦਮੀ ਪਾਰਟੀ, ਖਾਸ ਕਰ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਉਹ ਲੜਾਈ ਅੱਜ ਦੇਸ਼ ਹਿੱਤ ਵਾਸਤੇ ਲੜ ਰਿਹਾ। ਲੋਕਸ਼ਾਹੀ, ਸਾਡੇ ਮੁਲਕ 'ਚ ਜਿਹੜੀ ਲੋਕਸ਼ਾਹੀ, ਉਹ ਦੁਨੀਆ ਦਾ ਸਭ ਤੋਂ ਵੱਡਾ ਪ੍ਰਜਾਤੰਤਰ ਹੈ। ਉਸ ਪ੍ਰਜਾਤੰਤਰ ਤੇ ਖਤਰਾ ਮੰਡਰਾ ਰਿਹਾ ਹੈ। ਇਸ ਕਰਕੇ ਸਾਨੂੰ ਜਿਹੜਾ ਆ, ਦੇਖੋ, ਆਮ ਆਦਮੀ ਪਾਰਟੀ ਝੁਕਣ ਵਾਲੀ ਨਹੀਂ ਹੈ। ਜਿਹੜੇ ਲੋਕ ਬੀਜੇਪੀ ਅੱਗੇ ਝੁਕ ਰਹੇ ਆ, ਇਹਦਾ ਮਤਲਬ ਕਿਤੇ ਨਾ ਕਿਤੇ ਉਹ ਕਾਣੇ ਆ, ਕਿਤੇ ਨਾ ਕਿਤੇ ਜਾਂ ਉਹਨਾਂ ਨੇ ਕੋਈ ਲੁੱਟ ਖਸੁੱਟ ਕੀਤੀ ਆ। ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਡਟ ਕੇ ਲੜਾਈ ਲੜ ਰਹੀ ਆ। ਅੱਜ ਸੰਜੇ ਜੀ ਦੇ ਕੇਸ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਕਿਹਾ ਕਿ ਕੋਈ ਐਵੀਡੈਂਸ ਨਹੀਂ ਇਹਨਾਂ ਦੇ ਖਿਲਾਫ, ਇਸ ਤੋਂ ਸਪਸ਼ਟ ਹੁੰਦਾ ਹੈ ਕਿ ਇਹ ਪੂਰੀ ਇਲੀਗਲ, ਅਨਕਨਸਟੀਟਿਊਸ਼ਨਲ ਸਕ੍ਰਿਪਟ ਸੀਗੀ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ।
ਭਾਜਪਾ ਦੀ ਤਾਨਾਸ਼ਾਹੀ ਨੂੰ ਰੋਕਣਾ, ਲੋਕਸ਼ਾਹੀ ਨੂੰ ਬਚਾਉਣਾ ਇਹ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਫਰਜ਼ ਵੀ ਹੈ ਔਰ ਸਭ ਤੋਂ ਵੱਡੀ ਲੜਾਈ ਵੀ ਹੈ।
ਲੇਕਿਨ ਚੈਲੰਜ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਸੁਪਰੀਮੋ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਹ ਅਰੈਸਟ ਦੇ ਵਿੱਚ ਨੇ, ਅਜਿਹੇ ਦੇ ਵਿੱਚ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ ਚੁਣੌਤੀ ਲੱਗਦੀ ਹੈ ਲੋਕ ਸਭਾ ਚੋਣਾਂ ਦੀ?
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ, ਬੀਜੇਪੀ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਇਸ ਕਰਕੇ ਬੰਦ ਕੀਤਾ ਸੀ ਵੀ ਅਸੀਂ ਇਹਨਾਂ ਦੀ ਪਾਰਟੀ ਤਹਿਸ ਨਹਿਸ ਕਰ ਦਾਂਗੇ, ਲੇਕਿਨ ਜਿਸ ਤਰੀਕੇ ਨਾਲ ਰਾਮਲੀਲਾ ਗਰਾਊਂਡ ਤੇ ਲੱਖਾਂ ਲੋਕਾਂ ਦਾ ਇਕੱਠ ਹੋਇਆ ਹੈ, ਉਸ ਤੋਂ ਇਹ ਸਪਸ਼ਟ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਹੈ ਉਹ ਘਰ ਘਰ ਪਹੁੰਚ ਗਈ ਹੈ। ਬੀਜੇਪੀ ਨੂੰ ਘਬਰਾਹਟ ਹੈ। ਹੁਣ ਅਰਵਿੰਦ ਕੇਜਰੀਵਾਲ ਜੀ ਕੋਈ ਇੰਡੀਵਿਜੂਅਲ ਨਹੀਂ ਹੈ, ਇਸ ਕਰਕੇ ਮੈਨੂੰ ਨਹੀਂ ਲੱਗਦਾ ਅੱਜ ਦਿੱਲੀ 'ਚ ਜਿਹੜਾ ਮਾਹੌਲ ਹੈ ਉਸ ਤੋਂ ਇਹ ਲੱਗਦਾ ਜਿਹੜੀ ਬੀਜੇਪੀ 7-0 ਨਾ ਕਹਿੰਦੀ, ਅੱਜ ਉਲਟਾ ਹੋ ਰਿਹਾ, 7 ਜਿਹੜੀਆਂ ਸੀਟਾਂ ਸਾਡਾ ਅਲਾਇੰਸ ਜਿੱਤ ਰਿਹਾ। ਸੋ ਡੈਫੀਨਿਟਲੀ ਇਹ ਜ਼ਰੂਰ ਹੈ, ਲੇਕਿਨ ਅਰਵਿੰਦ ਕੇਜਰੀਵਾਲ ਜੀ ਦੇ ਜਾਣ ਨਾਲ ਸੁਭਾਵਿਕ ਤੌਰ ਤੇ ਇਮੋਸ਼ਨਲੀ ਅਸੀਂ ਵੀ ਸੋਚਦੇ ਹਾਂ, ਲੇਕਿਨ ਉਹ ਸੋਚ ਜਿਹੜੀ ਉਹ ਘਰ ਘਰ ਕਰ ਗਈ ਹੈ। ਅੱਜ ਇਸ ਸੰਘਰਸ਼ 'ਚ ਜਿਹੜਾ ਕੰਟਰੀਬਿਊਟ ਜਿਹੜੇ ਲੋਕ ਕਰ ਰਹੇ ਆ, ਉਹ ਦੇਸ਼ ਦੇ ਅਸਲੀ ਦੇਸ਼ ਭਗਤ ਉਹ ਹੈ।
ਜੀ, ਸ਼ੁਕਰੀਆ। ਸੋ ਹਾਲਾਂਕਿ ਜੇਕਰ ਲਿਸਟ ਦੀ ਗੱਲ ਕੀਤੀ ਜਾਏ ਤਾਂ ਤਮਾਮ ਹੋਰ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ ਭਾਜਪਾ ਦੀ ਗੱਲ ਕਰ ਲਈਏ ਜਾਂ ਫਿਰ ਕਾਂਗਰਸ ਦੀ ਗੱਲ ਕਰ ਲਈਏ, ਹਾਲਾਂਕਿ ਉਹ ਲਿਸਟ ਜਿਹੜੀ ਹੈ ਉਹ ਕਿਹੜੇ ਉਮੀਦਵਾਰ ਸਾਹਮਣੇ ਹੋਣਗੇ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਲੇਕਿਨ ਫਿਲਹਾਲ ਜਿਸ ਸੀਟ ਦੇ ਉੱਤੇ, ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਲੰਬੇ ਸਮੇਂ ਤੋਂ ਇੱਕ ਨਾਮ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀ ਸੀ, ਉਹ ਸੀਟ ਜਿਹੜੀ ਹੈ ਫਿਲਹਾਲ ਫਾਈਨਲ ਹੋ ਚੁੱਕੀ ਹੈ ਔਰ ਮਾਲਵਿੰਦਰ ਕੰਗ ਜਿਹੜੇ ਨੇ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਵੀਡੀਓ ਜਰਨਲਿਸਟ ਗੁਰੀ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab Haryana Himachal, Chandigarh.